ਉਹਨੇ ਕਿਹੜੀ ਜਗ੍ਹਾ ਤੇ ਰਹਿਣਾ ਤੇ ਮਾਲਕਾਂ ਦੇ ਰਹਿਣ ਵਾਲੇ ਆ ਸਾਰੇ ਜੀ ਕਿਹੜਾ ਇੱਕ ਬੱਚਾ ਸੀ ਜੋ ਗਿਆਨ ਸਾਗਰ ਆਸ਼ਰਮ ਨੂੰ ਅੱਜ ਤੁਸੀਂ ਸਾਡੇ ਤੱਕ ਕੀ ਕਰ ਲਿਆ ਉਹਦੇ ਜੀ ਸਾਰਾ ਹੀ ਲਾਜ ਬੜਾ ਕਰਾਇਆ ਜੀ ਬਹੁਤ ਤਾਈ ਲੈ ਕੇ ਗਏ ਜੀ ਅਸੀਂ ਜੀ ਪਰ ਵੀ ਹੁਣ ਬੇਵਾਬ ਹੋ ਵੀ ਗਰੀਬੀ ਚੱਲ ਰਹੀ ਆ ਤੁਹਾਨੂੰ ਪਤਾ ਜੀ ਸਾਰਾ ਜੀ ਇਕੱਲੇ ਕਮਾਉਣ ਵਾਲੇ ਆ ਜੀ ਅਸੀਂ ਉਹ ਬੱਚਾ ਜਾਸ਼ਰਮ ਨੂੰ ਠੇੜ ਕਰ ਰਹੇ ਆ ਜੀ ਕੀ ਲੱਗਦਾ ਕਿ ਆਸ਼ਰਮ ਦੇ ਵਿੱਚ ਤੁਹਾਡਾ ਬੱਚਾ ਤੰਦਰੁਸਤ ਹੋਊਗਾ ਠੀਕ ਹੈ ਜੀ ਕਿਰਪਾ ਉੱਥੇ ਜੀ ਬਹੁਤ ਬੱਚੇ ਠੀਕ ਹੋਏ ਆ ਜੀ ਸਾਰਾ ਸਾਨੂੰ ਉਮੀਦ ਆ ਜੀ ਮਹਾਰਾਜ ਤੇ ਬਹੁਤ ਜ਼ਿਆਦਾ ਭਰੋਸਾ ਜੀ ਮਬਦੀ ਕੀ ਨਾਮ ਆਪਣਾ ਕਿਹੜੇ ਆਸ਼ਰਮ ਦੇ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਕੇ ਖਤੇ ਦਾਸ ਗਿਆਨ ਸਾਗਰ ਆਸ਼ਰਮ ਮੁੱਦਕੀ ਦੇ ਸੇਵਾਦਾਰ ਗੁਰਜਨ ਸਿੰਘ ਜੀ ਖਾਲਸਾ ਜੋ ਕਿ ਇਸ ਵੇਲੇ ਆਪਾਂ ਨਗਰ ਮਾਲਕ ਲਾਂ ਦੇ ਵਿੱਚ ਖੜੇ ਆ ਇੱਕ ਬੱਚੀ ਹੈ ਜੋ ਸਰੀਰਕ ਪੱਖੋਂ ਕਮਜ਼ੋਰ ਵੀ ਹੈ ਥੋੜੀ ਮੰਦਬੁੱਧੀ ਵੀ ਹੈ ਸੋ ਪਰਿਵਾਰ ਦੀ ਸਹਿਮਤੀ ਦੇ ਨਾਲ ਇਹ ਬੱਚੀ ਨੂੰ ਅੱਜ ਆਪਾਂ ਰਿਸਕੂ ਕਰਨ ਵਾਸਤੇ ਆਏ ਹੋਏ ਆ ਵੈਗਰੂ ਜੀ ਸੋ ਇਸ ਬੱਚੀ ਨੂੰ ਅੱਜ ਤੋਂ ਬਾਅਦ ਜੋ ਵੀ ਇਹਦਾ ਸਿਹਤ ਦੇ ਪੱਖੋਂ ਡਾਕਟਰੀ ਇਲਾਜ ਕਰਵਾਇਆ ਜਾਊਗਾ ਇਸ ਦੀ ਸਾਮ ਸੰਭਾਲ ਆਸ਼ਰਮ ਦੇ ਵਿੱਚ ਆਸ਼ਰਮ ਦਾ ਤਾਂ ਇੱਕ ਨਾਮ ਹੀ ਦਿੱਤਾ ਗਿਆ ਹੈ ਪਰ ਜਿਹੜੀ ਇਹਦੀ ਸੁੱਖ ਸਹੂਲਤ ਹੈ ਉਹ ਆਪਣਾ ਜਿਵੇਂ ਆਪਾਂ ਘਰ ਦੇ ਵਿੱਚ ਮੌਜੂਦਾ ਰਹਿੰਦੇ ਆ ਇਸੇ ਤਰ੍ਹਾਂ ਬੱਚਿਆਂ ਦੀ ਸਾਮ ਸੰਭਾਲ ਕੀਤੀ ਜਾਂਦੀ ਹੈ ਸੋ ਬੀਬੀ ਮਨਦੀਪ ਕੌਰ ਜੀ ਖਾਲਸਾ ਜੋ ਕਿ ਇਸ ਗਿਆਨ ਸਾਗਰ ਆਸ਼ਰਮ ਮੋਦਕੀ ਦੇ ਮੁੱਖ ਸੇਵਾਦਾਰ ਹਨ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬੱਚਿਆਂ ਅੰਦਾਏ ਵਾਸਤੇ ਇੱਕ ਬਹੁਤ ਵੱਡਾ ਪ੍ਰਾਲਾ ਕੀਤਾ ਹੈ ਸਾਰੀ ਸੰਗਤ ਅਰਦਾਸ ਬੇਨਤੀ ਆਪਾਂ ਸਾਰੇ ਹੀ ਕਰਦੇ ਹਾਂ ਕਿ ਇਹ ਬੱਚੀ ਤੰਦਰੁਸਤ ਹੋ ਕੇ ਆਪਣਾ ਵਧੀਆ ਜੀਵਨ ਗੁਜ਼ਾਰ ਸਕੇ ਬਾਬਾ ਜੀ ਕਿੰਨੇ ਟਾਈਮ ਤੋਂ ਆਸ਼ਰਮ ਚੱਲ ਰਿਹਾ ਤੇ ਹੁਣ ਤੱਕ ਕਿੰਨੇ ਗਾਪਾਂ ਬੱਚੇ ਜੋ ਰੱਖੇ ਆ ਆਸ਼ਰਮ ਦੇ ਵਿੱਚ ਹੀ ਆਪ ਨੂੰ ਹੋਰ ਮਰੀਜ਼ ਵਗੈਰਾ ਲਿਖਿਆ ਵੈਗੁਰੂ ਜੀ ਤਕਰੀਬਨ 2 ਸਾਲ ਤੋਂ ਸੰਸਤਾ ਚੱਲਦੀ ਪਈ ਹੈ ਜਿਹਦੇ ਵਿੱਚ ਹੁਣ ਤੱਕ ਤਕਰੀਬਨ ਕੋਈ 25 30 ਪੇਸ਼ੈਂਟਾਂ ਤੋਂ ਉੱਪਰ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕੀਤੀ ਕਿ ਆਪਾਂ ਸਾਮ ਸੰਭਾਲ ਕੀਤੀ ਹੈ ਜਿਨ੍ਹਾਂ ਦੇ ਸਰੀਰ ਬਜ਼ੁਰਗਾਂ ਦੇ ਬਿਲਕੁਲ ਕੀੜੇ ਖਾ ਖਾ ਚੁੱਕੇ ਸਨ ਸਾਂਭ ਸੰਭਾਲ ਕੀਤੀ ਹੈ ਕਿਸੇ ਦੇ ਹੱਥ ਪੈਰ ਗਲ ਗੇ ਕੋਈ ਸਾਂਭ ਸੰਭਾਲ ਵਾਲਾ ਨਹੀਂ ਸੀਗਾ ਸੋ ਸੇਵਾ ਇਸੇ ਤਰ੍ਹਾਂ ਆਪਾਂ ਕਰ ਰਹੇ ਹੈਗੇ ਆ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ ਬਾਕੀ ਪਰਿਵਾਰ ਦੀ ਸਹਿਮਤੀ ਦੇ ਨਾਲ ਇਹ ਬੱਚੀ ਆਪਾਂ ਅੱਗੇ ਆਸ਼ਰਮ ਲੈ ਕੇ ਜਾ ਰਹੇ ਹਾਂ ਯਾ ਭਸ਼ਾ ਨੇ ਪੰਜਾਬ ਸਰਕਾਰ ਕੋ ਆਸ਼ਰਮ ਲਈ ਕੀ ਮੰਗ ਕਰਦੇ ਹੋ ਕਿ ਆਸ਼ਰਮ ਉਹ ਆ ਕੇ ਜੀਪੋਰਟ ਕੀਤੀ ਜਾਵੇ ਜਿਹਦੇ ਬੱਚਿਆਂ ਦੀ ਹੋਰ ਅੰਡਾ ਦੇ ਵਿੱਚੋਂ ਜਿਹਨੇ ਕਾਫੀ ਪੂਰੇ ਪੰਜਾਬ ਦੇ ਵਿੱਚ ਹੀ ਹਾਲਾਤ ਬਹੁਤ ਬੱਚਾ ਲਈ ਬਾਰੇ ਬੁੱਕਿਆ ਜਾਂ ਗਾਲੀ ਬਾਰੇ ਹੋ ਗਿਆ ਵੈਗਰੂ ਜੀ ਅਸੀਂ ਸੰਗਤ ਦੇ ਅੱਗੇ ਹੱਥ ਬੰਨ ਕੇ ਬੇਨਤੀ ਕਰਦੇ ਆ ਕਿ ਜੋ ਮੁੱਦਕੀ ਦੇ ਵਿੱਚ ਅਨਾਥ ਆਸ਼ਰਮ ਬਣਿਆ ਹੈ ਐਨ ਆਰ ਆਈ ਵੀਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਆਂ ਕਿ ਅੱਜ ਤੱਕ ਸੰਸਥਾ ਚੱਲਦੀ ਨੂੰ ਤਕਰੀਬਨ 2 ਸਾਲ ਹੋ ਗਏ ਹਨ ਕੋਈ ਕਿਸੇ ਵਜ੍ਹਾ ਜੋ ਹਜੇ ਆਪਾਂ ਕੋਲ ਕੋਈ ਸੇਵਾ ਭਾਵਨਾ ਸੇਵਾ ਵਾਸਤੇ ਨਹੀਂ ਕੋਈ ਪਹੁੰਚਿਆ ਸਾਰੇ ਹੀ ਪਿੰਡਾਂ ਦੇ ਨਗਰਾਂ ਦੇ ਬੇਨਤੀ ਕਰਦੇ ਆਂ ਐਨ ਆਰ ਆਈ ਵੀ ਬੇਨਤੀ ਕਰਦੇ ਆਂ ਕਿ ਭਾਈ ਜ਼ਰੂਰ ਆ ਕੇ ਖੁਦ ਵਿਜ਼ਿਟ ਕਰਕੇ ਆਸ਼ਰਮ ਦੇ ਵਿੱਚ ਇਸ ਆਸ਼ਰਮ ਦੀ ਮਦਦ ਕੀਤੀ ਜਾਵੇ ਸੋ ਪੰਜਾਬ ਸਰਕਾਰ ਤੋਂ ਵੀ ਅਸੀਂ ਬੇਨਤੀ ਕਰਦੇ ਆ ਕਿ ਜਿੰਨੀ ਵੀ ਵੱਧ ਤੋਂ ਵੱਧ ਹੋ ਸਕੇ ਗਿਆਨ ਸਾਗਰ ਆਸ਼ਰਮ ਮੋਦਗੀ ਦੇ ਵਿੱਚ ਜੋ ਭਲੇ ਦਾ ਕੰਮ ਹੈ ਕਹਿੰਦੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੋ ਅਸੀਂ ਉਹਨਾਂ ਬੱਚੇ-ਬੱਚੀਆਂ ਦੀ ਸਾਂਭ ਸੰਭਾਲ ਕਰਦੇ ਆ ਜਿਹੜੇ ਕੋਈ ਸਾਂਭ ਸੰਭਾਲ ਵਾਲਾ ਨਹੀਂ ਹੁੰਦਾ 90-90 ਸਾਲ ਦੇ ਬਜ਼ੁਰਗ ਵੀ ਸਾਡੇ ਕੋਲ ਇਸ ਵੇਲੇ ਅਸੀਂ ਲੈ ਕੇ ਆਂ ਜੋ ਦੋ ਦੋ-ਤਿੰਨ-ਤਿੰਨ ਸਾਲਾਂ ਤੋਂ ਧਰਮਸ਼ਾਲਾ ਦੇ ਵਿੱਚ ਪਏ ਹੋਏ ਸਨ ਜਿਹੜੇ ਕਿ ਇੱਕ ਪ੍ਰਸ਼ਾਦਾ ਸਵੇਰੇ ਛਕ ਲੈਂਦੇ ਸੀ ਇੱਕ ਪ੍ਰਸ਼ਾਦਾ ਸ਼ਾਮ ਨੂੰ ਛਕ ਲੈਂਦੇ ਸੀ ਸੋ ਇਸੇ ਤਰ੍ਹਾਂ ਅੱਗੇ ਵੀ ਮਹਾਰਾਜ ਸੇਵਾ ਬਖਸ਼ਿਸ਼ ਕਰਦੇ ਰਹਿਣ ਹਾਂਜੀ ਵੈ ਖਲਸਾ ਵੈ ਗ੍ਰੀਪਤ ਮਨ ਬੁੱਧੀ ਵੀ ਆ ਸਰੀਰ ਸਰੀਰਕ ਪੱਖੋਂ ਤੌਰ ਤੇ ਕਮਜ਼ੋਰ ਵੀ ਹੈ ਇਸ ਕਰਕੇ ਜਿਹੜੀ ਬੱਚੀ ਕਰਨਦੀਪ ਕੌਰ ਹੈ ਨੂੰ ਜਾਨ ਸਾਗਰ ਆਸ਼ਰਮ ਮੋਦਕੀ ਨੂੰ ਮੀਡੀਆ ਦੀ ਹਾਜ਼ਰੀ ਵਿੱਚ ਉੱਪ ਸੋਬਤਤਈ ਕੀ ਲੱਗਦਾ ਜੀ ਪਰਿਵਾਰ ਜਿਹੜਾ ਸੀ ਪਰਿਵਾਰ ਤੋਂ ਬੱਚਾ ਸਾਂਭ ਨਹੀਂ ਸਕੇ ਬੱਚੇ ਦੀ ਪ੍ਰੋਬਲਮ ਸੀ ਪਰਿਵਾਰ ਦੇ ਵਿੱਚ ਕੋਈ ਕਮਾਈ ਦਾ ਜਾਂ ਕਿਸੀ ਹੋਰ ਚੀਜ਼ ਨੂੰ ਲੈ ਕੇ ਘਰ ਦੇ ਲੋਕਾਫੀ ਪਰਿਵਾਰ ਕਮਜ਼ੋਰ ਸੀ ਜਾਂ ਵੈਸੇ ਹੀ ਬੱਚਾ ਉਹਨਾਂ ਨੇ ਦੇ ਦਿੱਤਾ ਘਰ ਦੇ ਵਿੱਚ ਕਮਜ਼ੋਰੀ ਹੋਣ ਕਰਕੇ ਬੱਚੇ ਦੀ ਾਲਾਚ ਜਾਂ ਦੇਖਭਾਲ ਨਾ ਕਰਨ ਕਰਕੇ ਇਹਨਾਂ ਨੇ ਬੱਚਾ ਜਿਹੜਾ ਆਸ਼ਰਮ ਨੂੰ মিডিਆ ਦੀ ਹਾਜ਼ਰੀ ਵਿੱਚ ਸੌਂਪ ਦਿੱਤਾ